ਸਮੇਂ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਤਾਂ ਚੜ੍ਹਤ ਸਿੰਘ
ਰਿਸਟ੍ਰਿਕਟ ਕੀਤੀ ਜਾ ਰਹੀ ਹੈ। ਮੈਂ ਸਿੱਧੀ ਇਹ ਬੇਨਤੀ ਕਰਨਾ ਆ, ਫੜਿਓ ਜੀ ਇੱਕ ਮਿੰਟ, ਕਰਿਓ ਆਪਰੇਟ।
ਕੀ ਪੁੱਛਿਆ ਕੀ ਜਾ ਰਿਹਾ ਪੁਲਿਸ ਵੱਲੋਂ?
ਮੈਂ ਇਹ ਕਿਹਾ ਜਾ ਰਿਹਾ ਹੈ ਕਿ ਕਿਸੇ ਦੀ ਵੀ ਇੱਧਰ ਜਿਹੜੀ ਹੈ ਐਂਟਰੀ ਉਹ ਨਹੀਂ ਕੀਤੀ ਜਾਏਗੀ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜੇ ਇੱਧਰ ਸਟੂਡੈਂਟਸ ਨਾ ਆਉਣ, ਜੇ ਇੱਧਰ ਨੌਜਵਾਨ ਨਾ ਆਉਣ, ਤੇ ਫਿਰ ਇਸ ਯੂਨੀਵਰਸਿਟੀ ਦਾ ਕੀ ਵਜੂਦ ਹੈ? ਕੋਈ ਵੀ ਵਿਦਿਅਕ ਅਦਾਰਾ, ਐਨੀ ਸਟੂਡੈਂਟ ਆਰਗੇਨਾਈਜੇਸ਼ਨ ਜਾਂ ਸਟੂਡੈਂਟ ਐਸਟੈਬਲਿਸ਼ਮੈਂਟ, ਉਹ ਬਿਨਾਂ ਸਟੂਡੈਂਟ ਦੇ ਉਹਦਾ ਕੀ ਵਜੂਦ ਹੈ ਜੀ? ਮੈਂ ਪੁੱਛਣਾ ਚਾਹੁੰਦਾ, ਜੇ ਸਟੂਡੈਂਟ ਹੋਏਗਾ ਤੇ ਤੁਹਾਡੀਆਂ ਤਨਖਾਹਾਂ ਜਾਣੀਆਂ, ਜੇ ਸਟੂਡੈਂਟ ਇੱਧਰ ਹੋਏਗਾ ਤੇ ਯੂਨੀਵਰਸਿਟੀ ਆਪਰੇਟ ਕਰਨੀ ਹੈ। ਤੇ ਜੇ ਅਸੀਂ ਸਟੂਡੈਂਟਸ ਨੂੰ, ਅਸੀਂ All India Sikh Students Federation, ਜਿਨ੍ਹਾਂ ਨੇ ਕਿਸੇ ਸਮੇਂ ਤੇ ਅਕਾਲ ਤਖਤ ਤੇ ਆਪਦਾ ਲਹੂ ਵੀ ਵਹਾਇਆ ਆਪਦੇ ਹੱਕਾਂ ਦੇ ਲਈ, ਅਸੀਂ ਖਾਲਸਾ ਕਾਲਜ ਦੇ ਵਿੱਚ ਵੀ ਆਪਦਾ ਲਹੂ ਵਹਾਇਆ ਹੈ ਆਪਦੇ ਹੱਕਾਂ ਦੇ ਲਈ, ਤੇ ਅੱਜ ਜੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੇ ਉੱਤੇ ਡਾਕਾ ਪੈ ਰਿਹਾ, ਮੈਂ ਕਹਿਣਾ ਚਾਹੁੰਦਾ ਕਿ ਸਰੇਆਮ ਤੇ ਦਿਨ ਦਿਹਾੜੇ ਸੈਨੇਟ ਦੇ ਉੱਤੇ ਡਾਕਾ ਪੈ ਰਿਹਾ ਹੈ ਤੇ ਕੋਈ ਇੱਧਰ ਮੁਲਾਜ਼ਮ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ, ਕੋਈ ਸਰਕਾਰ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ। ਮੈਂ ਇੱਧਰ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮੌਕੇ ਮੌਕੇ ਤੇ ਤੁਸੀਂ ਸਰਕਾਰਾਂ ਬਣਾਈਆਂ, ਦੋ ਹਜ਼ਾਰ ਦਸ ਤੋਂ ਲੈ ਕੇ ਚੌਵੀ ਤੱਕ ਕੋਈ ਮੁੱਖ ਮੰਤਰੀ ਇੱਕ ਮੈਨੂੰ ਦੱਸ ਦਿਓ, ਦੋ ਹਜ਼ਾਰ ਦਸ ਤੋਂ ਲੈ ਕੇ ਚੌਵੀ ਤੱਕ ਦਾ ਕੋਈ ਵੀ ਸੀਨੀਅਰ ਜਿਹੜਾ ਹੈ ਐਜੂਕੇਸ਼ਨ ਮਿਨਿਸਟਰ ਜਿਹੜਾ ਇੱਧਰ ਸੈਨੇਟ ਦੀ ਜਿਹੜੀ ਹੈ ਕਾਰਵਾਈ ਦੇ ਵਿੱਚ ਬੈਠਾ ਹੋਏ, ਮੀਟਿੰਗ ਦੇ ਵਿੱਚ ਬੈਠਿਆ ਹੋਏ। ਤੁਹਾਡੀਆਂ ਫੇਲੀਅਰਸ ਦੇ ਕਰਕੇ ਮੈਂ ਪੰਜਾਬ ਦੇ ਵੱਖੋ ਵੱਖਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ, ਖਾਨਾ ਬਦੋਸ਼ੋ, ਤੁਹਾਡੇ ਫੇਲੀਅਰਸ ਦੇ ਕਰਕੇ ਸਾਨੂੰ ਅੱਜ ਇੱਧਰ ਧਰਨਾ ਲਾਉਣਾ ਪੈ ਰਿਹਾ ਹੈ ਤੇ ਸਾਡੇ ਨਾਲ ਜਿਹੜੀ ਪੁਲਿਸ ਹੈ ਉਹ ਧੱਕਾ ਕਰਦੀ ਪਈ ਹੈ। ਬਿਲਕੁਲ ਅੰਦਰ ਜਾਵਾਂਗੇ, ਜੁਰਤ ਨਾਲ ਜਾਵਾਂਗੇ। ਇਹ ਸਾਡੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਸੁੰਦਰ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਵੀ ਪੰਜਾਬ ਦੀ। ਇਹ ਤੀਹ ਪਿੰਡ ਉਜਾੜ ਕੇ ਤੇ ਚੰਡੀਗੜ੍ਹ ਬਣਿਆ ਸੀਗਾ। ਇਹ ਕੋਈ ਗਵਰਨਮੈਂਟ ਫੰਡਡ ਯੂਨੀਵਰਸਿਟੀ ਨਹੀਂ ਸੀ, ਗਵਰਨਮੈਂਟ ਦੇ ਪੈਸੇ ਨਾਲ ਨਹੀਂ ਬਣੀ, ਪੰਜਾਬ ਦੇ ਪੰਜਾਬੀਆਂ ਦੇ ਫੰਡਡ ਜਿਹੜੇ ਆ ਪੈਸਿਆਂ ਦੇ ਨਾਲ ਬਣੀ ਸੀ। ਸੋ ਅੱਜ ਧੱਕਾਸ਼ਾਹੀ ਚੱਲ ਰਹੀ ਹੈ। ਅੱਜ ਸਿੱਧਾ ਕਹਿ ਰਿਹਾ ਖਾਕੀ ਨਿੱਕਰਾਂ ਵਾਲੇ ਕਿ ਅਸੀਂ ਆਪਦਾ ਪ੍ਰਬੰਧ ਜਿਹੜਾ ਪੈਰਾਸ਼ੂਟ ਦੇ ਰਾਹੀਂ ਅਸੀਂ ਪੈਰਾਸ਼ੂਟਿੰਗ ਕਰਨਾ ਚਾਹੁੰਦੇ ਆ ਤੇ ਸਾਡਾ ਪ੍ਰਬੰਧ ਤੁਹਾਡੀ ਯੂਨੀਵਰਸਿਟੀ ਤੋਂ ਉੱਤੇ ਚੱਲੇਗਾ। ਮੈਂ ਪੁੱਛਣਾ ਚਾਹੁੰਦਾ, ਨੌਜਵਾਨ ਕਿੱਥੇ ਜਾਣ ਜੀ? ਕਿਹੜੇ ਢੱਠੇ ਖੂਹ ਦੇ ਵਿੱਚ ਪੈਣ ਨੌਜਵਾਨ? ਇੱਧਰ ਜੇ ਪ੍ਰਬੰਧ ਚੱਲੇਗਾ, ਉਹਦੇ ਵਿੱਚ ਕਹਿ ਕਹਾਈ ਸਟੂਡੈਂਟਸ ਦੀ ਹੋਏਗੀ, ਸਟੂਡੈਂਟਸ ਆਰਗੇਨਾਈਜੇਸ਼ਨ ਦੀ ਹੋਏਗੀ। ਯਾਰ ਅਸੀਂ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ, ਸਾਡੇ ਨਾਲ ਕੋਆਰਡੀਨੇਟ ਕਰੋ। ਕਿਉਂ ਤੁਸੀਂ ਸਟੂਡੈਂਟਸ ਤੋਂ ਡਰਦੇ ਹੋ?
ਤੁਸੀਂ ਅੰਦਰ ਜਾਓਗੇ ਜੀ?
ਬਿਲਕੁਲ ਬਿਲਕੁਲ ਜਾਵਾਂਗੇ,
ਫਿਰ ਕਰੋਗੇ ਜੇ ਨਾ?
ਅਸੀਂ ਪੂਰਾ ਪ੍ਰਦਰਸ਼ਨ ਇੱਧਰ ਕਰਨ ਨੂੰ ਤਿਆਰ ਹਾਂ।
ਠੀਕ ਹੈ।
ਬਿਲਕੁਲ ਵੇਖਿਆ, ਅਸੀਂ ਤਾਂ ਕੱਲ ਵੀ ਹਾਲਾਤ ਵੇਖ ਲਏ ਸੀ ਜੀ। ਰਾਤ ਨੂੰ ਰਾਤ ਨੂੰ ਇਹਨਾਂ ਦੀ ਬਦਨੀਤੀਆਂ ਜਿਹੜੀਆਂ ਇਹ ਉਹ ਪਤਾ ਲੱਗ ਗਈਆਂ ਸੀਗੀਆਂ ਕਿ ਜੇ ਅਸੀਂ ਸਪੀਕਰ ਸਿਸਟਮ ਕੀ ਗੱਲ ਮੈਂ ਪੁੱਛਣਾ ਚਾਹੁੰਦਾ, ਰਾਈਟ ਟੂ ਫਰੀਡਮ, ਜਿਹੜਾ ਫਰੀਡਮ ਟੂ ਫ੍ਰੀ ਸਪੀਚ ਜਿਹੜਾ ਹੈ ਉਹ ਕਿਉਂ ਨਹੀਂ?
ਸਕਦੇ ਹੋ ਕਿ ਗੇਟ ਦੇ ਉੱਤੇ ਹੰਗਾਮਾ ਹੋ ਗਿਆ, ਤਾਂ ਇੱਕ ਨੰਬਰ ਗੇਟ ਤੇ ਨਾਅਰੇਬਾਜ਼ੀ ਹੋ ਰਹੀ ਆ। ਤਾਂ ਜੇ ਦੇ ਵਿੱਚ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਮਾਹੌਲ ਤਲਖੀ ਭਰੀ ਨਜ਼ਰ ਆ ਰਹੀ ਹੈ।
ਆਉਣ ਦੋ ਕਈਆਂ ਕੋਲੇ ਸਿਰਫ ਨਾ
ਕੋਈ ਗੇਟ ਬੰਦ ਨਹੀਂ ਹੋਣਾ। ਤਸਵੀਰਾਂ ਤੁਹਾਨੂੰ
ਆਸ਼ਾ ਕਈਆਂ
ਸਾਨੂੰ ਦੇਖੋ, ਸਾਨੂੰ ਕੋਈ ਵਿਖਾ ਦੇਣ।
ਕਈਆਂ ਕੋਲੇ ਸਿਰਫ।
ਦੇ ਗੇਟ ਤੋਂ ਦੀ ਧੱਕਾ ਮੁੱਕੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਿਹਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਜਿੱਥੇ ਕਿ ਗੇਟ ਬੰਦ ਕਰ ਦਿੱਤਾ ਗਿਆ, ਤਾਂ ਜਿਹਦੇ ਵਿੱਚ।
ਦਾਖਲ ਹੋ ਗਏ ਨੇ ਤਾਂ ਜੋ ਕਿ ਇਸ ਸਮੇਂ ਅੰਦਰ ਦਾਖਲ ਹੋ ਗਏ ਨੇ। ਤਾਂ ਵੱਡਾ ਹਜੂਮ ਵਿਦਿਆਰਥੀਆਂ ਦੇ ਨਾਲ ਨਾਲ ਆਮ ਲੋਕਾਂ ਦਾ ਅੰਦਰ ਦਾਖਲ ਹੋ ਗਿਆ। ਤਾਂ ਸਾਹਮਣੇ ਦੇਖ ਸਕਦੇ ਹੋ, ਨਾਰੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੇਟ ਦੇ ਰਾਹੀਂ ਜਿਹੜੇ ਨੌਜਵਾਨ ਨੇ ਅੰਦਰ ਦਾਖਲ ਹੋ ਗਏ ਨੇ। ਤਾਂ ਦੇਖ ਸਕਦੇ ਹੋ
ਰੁਕ ਜਾ ਬੰਦੀ, ਸਾਡੇ ਤੇ ਕਰੋਗੇ ਜ਼ੋਰ ਅਜ਼ਮਾਇਸ਼, ਸਾਡੇ ਤੇ ਕਰੋਗੇ ਜ਼ੋਰ ਅਜ਼ਮਾਇਸ਼।
ਬਿਲਕੁਲ ਇਸ ਤਰੀਕੇ ਨਾਲ
ਬੰਦੇ ਹੋਰ ਵੀ ਲਿਆਈਏ ਆਪਾਂ ਬਾਬਾ ਜੀ, ਸਾਰੇ ਲਿਆਈਏ ਆਪਾਂ ਬੰਦੇ।
ਤਾਂ ਬਿਲਕੁਲ ਭਾਈ ਮਨਜੀਤ ਸਿੰਘ ਦੇ ਮੂਹਰੇ ਵੀਰ ਤੁਹਾਨੂੰ ਦਿਖਾ ਦਿੰਦੇ ਆ ਇੱਕ ਨੰਬਰ ਗੇਟ ਦੀ ਇਹ ਤਸਵੀਰ ਆ, ਜਿਸ ਥਾਂ ਦੇ ਉੱਤੇ ਨਾਅਰੇਬਾਜ਼ੀ ਹੋਈ, ਹੰਗਾਮਾ ਹੋਇਆ। ਗੇਟ ਤੋਂ ਧੱਕੇ ਦੇ ਨਾਲ ਜਿਸ ਤਰ੍ਹਾਂ ਚੜ੍ਹਤ ਸਿੰਘ, ਉਹਨਾਂ ਦੇ ਨਾਲ ਭਾਈ ਮਨਜੀਤ ਸਿੰਘ ਐਸਜੀਪੀਸੀ ਮੈਂਬਰ ਅੰਦਰ ਦਾਖਲ ਹੋ ਗਏ ਨੇ। ਤਾਂ ਪੁਲਿਸ ਨੇ ਇੱਕ ਵਾਰ ਫਿਰ ਗੇਟ ਨੂੰ ਬੰਦ ਕਰ ਦਿੱਤਾ। ਤਾਂ ਯੂਨੀਵਰਸਿਟੀ ਦੇ ਅੰਦਰ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਜਿਹੜੇ ਆਪ ਮੁਹਾਰੇ ਲੋਕ ਪਹੁੰਚੇ ਨੇ, ਉਹ ਚਾਹੁੰਦੇ ਨੇ ਕਿ ਅਸੀਂ ਇਕੱਠ ਦੇ ਵਿੱਚ ਸ਼ਮੂਲੀਅਤ ਕਰੀਏ, ਪਰ ਗੇਟ ਬੰਦ ਕਰਕੇ ਉੱਥੇ ਹੀ ਰੋਕ ਲਿਆ ਗਿਆ ਹੈ। ਗੇਟ ਖੋਲ੍ਹਣ ਨੂੰ ਲੈ ਕੇ ਤਕਰਾਰ ਇੱਕ ਨੰਬਰ ਗੇਟ ਤੇ ਹੋ ਰਹੀ ਆ। ਤਸਵੀਰਾਂ ਪੰਜਾਬ ਯੂਨੀਵਰਸਿਟੀ ਦੀਆਂ ਨੇ, ਜਿੱਥੇ ਕਿ ਨਾਅਰੇਬਾਜ਼ੀ। ਤਾਂ ਤਸਵੀਰਾਂ ਨੇ ਜਿਹੜੀਆਂ ਪੰਜਾਬ ਯੂਨੀਵਰਸਿਟੀ ਦੀਆਂ ਨੇ। ਪੁਲਿਸ ਆ ਜਿਹੜੀ ਇਸ ਸਮੇਂ ਰੋਕਦੀ ਹੋਈ ਨਜ਼ਰ ਆ ਰਹੀ ਆ, ਪਰ ਨੌਜਵਾਨਾਂ ਦੇ ਵਿੱਚ ਜੋਸ਼ ਇੰਨਾ, ਆਪਾਂ ਦੇਖਿਆ ਕਿ ਜੋਸ਼ ਦੇ ਮੂਹਰੇ ਕਈ ਵਾਰ
ਵਾਰੀ ਵਾਰੀ ਆਈ ਸਟੂਡੈਂਟਾਂ ਨੂੰ ਵੀ ਵਾਰੀ ਵਾਰੀ ਰੋਕਿਆ ਜਾ ਰਿਹਾ, ਆਈਡੀ ਕਾਰਡ ਵਾਲਿਆਂ ਨੂੰ ਵੀ। ਮੈਂ ਹੁਣੇ ਉੱਥੇ ਸਾਡੀਆਂ ਭੈਣਾਂ ਖੜੀਆਂ ਸੀਗੀਆਂ, ਸਾਡੇ ਭਾਈ ਖੜੇ ਸੀ, ਉਹਨਾਂ ਨੂੰ ਉੱਥੋਂ ਲੈ ਕੇ ਆਏ ਆ ਵੀ ਚੱਲੋ। ਪਹਿਲਾਂ ਕਹਿੰਦੇ ਕਹਿੰਦਾ ਵੀ ਇਹ ਡੀਐਸਪੀ ਰੋਕੀ ਜਾਂਦਾ, ਕਦੇ ਕਹਿੰਦੇ ਆ ਵੀ ਸਿਕਿਉਰਿਟੀ ਗਾਰਡ ਵਾਲੇ ਰੋਕੀ ਜਾਂਦੇ ਆ।
ਦੇਖ ਸਕਦੇ ਹੋ ਗੇਟਾਂ ਦੇ ਉੱਪਰ ਸਟੂਡੈਂਟ ਚੜ੍ਹ ਕੇ, ਦੇਖੋ ਗੇਟ ਖੋਲ੍ਹਣ ਦੀ ਕੋਸ਼ਿਸ਼ ਆ ਜਿਹੜੀ ਹੋ ਰਹੀ ਆ, ਹੰਗਾਮਾ ਹੋ ਰਿਹਾ। ਵੱਡਾ ਇਕੱਠ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਹੱਕਾਂ ਦੇ ਲਈ, ਸੈਨੇਟ ਚੋਣਾਂ ਬਚਾਉਣ ਦੇ ਲਈ। ਤਾਂ ਪੁਲਿਸ ਗੇਟ ਲਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਵਿਦਿਆਰਥੀ ਉਸ ਨੂੰ ਖੋਲ੍ਹਣ ਦੇ ਲਈ ਜਦੋਜਹਿਦ ਕਰਦੇ ਹੋਏ ਨਜ਼ਰ ਆ ਰਹੇ ਨੇ। ਦੇਖੋ ਕਿ ਕਿਸ ਤਰੀਕੇ ਦੀ ਤਸਵੀਰ ਇਸ ਸਮੇਂ ਨਜ਼ਰ ਆ ਰਹੀ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ। ਵਿਦਿਆਰਥੀ ਵੀ ਪਹੁੰਚ ਗਏ ਨੇ। ਇੱਕ ਪਾਸੇ ਉਹ ਲੋਕ ਪਹੁੰਚ ਗਏ ਨੇ ਜਿਹੜੇ ਆਪ ਮੁਹਾਰੇ ਚਾਹੁੰਦੇ ਸੀ ਕਿ ਇਸ ਯੂਨੀਵਰਸਿਟੀ ਦੇ ਅੰਦਰ ਦਾਖਲ ਹੋਈਏ, ਤੇ ਦੂਜੇ ਪਾਸੇ ਵਿਦਿਆਰਥੀ ਵੀ ਆ ਗਏ ਨੇ ਯੂਨੀਵਰਸਿਟੀ ਦੀ ਸਾਈਡ ਤੋਂ। ਅਸੀਂ ਯੂਨੀਵਰਸਿਟੀ ਵਾਲੇ ਪਾਸੇ ਖੜੇ ਹਾਂ, ਤਾਂ ਵਿਦਿਆਰਥੀ ਇਸ ਪਾਸਿਓਂ ਆ ਗਏ ਨੇ, ਦੂਜੇ ਪਾਸੇ ਉਹ ਲੋਕ ਆ ਗਏ ਨੇ ਜਿਹੜੇ ਇਸ ਇਕੱਠ ਦੇ ਵਿੱਚ ਸ਼ਮੂਲੀਅਤ ਕਰਨਾ ਚਾਹੁੰਦੇ ਨੇ। ਤਾਂ ਗੇਟ ਗੇਟ ਖੋਲ ਦਿੱਤਾ ਗਿਆ। ਸਾਹਮਣੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਨਾਅਰਿਆਂ ਦੇ ਨਾਲ ਗੇਟ ਨੂੰ ਇੰਜ ਲੱਗਦਾ ਕਿ ਇਹ ਜਿਹੜੇ ਹਾਲਾਤ ਲੱਗਦੇ ਨੇ ਕਿਤੇ ਟੁੱਟ ਹੀ ਨਾ ਜਾਵੇ। ਗੇਟ ਦੇ ਉੱਤੇ ਵਿਦਿਆਰਥੀ ਝੂਲਦੇ ਹੋਏ ਨਜ਼ਰ ਆ ਰਹੇ ਨੇ। ਦੇਖੋ ਕਿਵੇਂ ਧੱਕਾ ਹੋ
ਦੇਖੋ ਜੀ, ਯੂਨੀਵਰਸਿਟੀ ਪ੍ਰਸ਼ਾਸਨ ਤੇ ਚੰਡੀਗੜ੍ਹ ਪੁਲਿਸ ਸਾਡੇ ਬੰਦੇ ਜਿਹਨੇ ਜਿਨ੍ਹਾਂ ਦੀ ਯੂਨੀਵਰਸਿਟੀ 'ਚ ਐਡਮਿਸ਼ਨ ਵੀ ਹੈ, ਉਹਨਾਂ ਨੂੰ ਵੀ ਨਹੀਂ ਅੰਦਰ ਆਉਣ ਦਿੱਤਾ ਜਾ ਰਿਹਾ।
ਖੁੱਲ ਗਿਆ ਗੇਟ, ਤਾਂ ਵਿਦਿਆਰਥੀਆਂ ਨੇ ਗੇਟ ਨੂੰ ਖੋਲ ਦਿੱਤਾ ਹੈ। ਤਾਂ ਇੱਕ ਵਾਰ ਫਿਰ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ। ਸਾਹਮਣੇ ਤਸਵੀਰਾਂ, ਪੁਲਿਸ ਦੇ ਨਾਲ ਧੱਕਾ ਮੁੱਕੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਇਸ ਸਮੇਂ ਹੰਗਾਮਾ ਹੋ ਗਿਆ ਤੇ ਪੁਲਿਸ ਵੀ ਸਖਤ ਹੋ ਗਿਆ। ਤਾਂ ਅਜਿਹੇ ਦੇ ਵਿੱਚ ਭੀੜ ਅੰਦਰ ਦਾਖਲ ਹੋ ਗਈ ਆ, ਨਾਰੇ ਗੂੰਜ ਰਹੇ ਨੇ, ਬੋਲੇ ਸੋ ਨਿਹਾਲ ਦੇ।
ਚੰਡੀਗੜ੍ਹ ਪੁਲਿਸ ਵੱਲੋਂ ਇਹ ਭਾਜਪਾ ਆਰਐਸਐਸ ਦੇ ਕਹਿਣ ਤੇ ਸਾਡਾ ਪ੍ਰੋਟੈਸਟ ਜਿਹੜਾ ਉਹ ਖਰਾਬ ਕੀਤਾ ਜਾ ਰਿਹਾ ਹੈ। ਤੇ ਮੇਰੇ ਕੋਲੇ I card, ਬਕਾਇਦਾ I card ਸੀ, ਮੈਂ ਇੱਥੋਂ ਸਟੂਡੈਂਟ ਆ ਤੇ ਮੈਨੂੰ ਜਿਹੜੀ ਐਂਟਰੀ ਨਹੀਂ ਦਿੱਤੀ ਤੇ ਮੈਂ ਉਹਨਾਂ ਸਟੂਡੈਂਟਾਂ ਵਾਸਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ।
ਅੰਮ੍ਰਿਤਪਾਲ ਦੇ ਪਿਤਾ ਭਾਈ ਤਰਸੇਮ ਸਿੰਘ ਉਹ ਵੀ ਮੋਰਚੇ ਦੇ ਵਿੱਚ ਦਾਖਲ ਹੋ ਗਏ ਨੇ, ਤਾਂ ਉਹ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ। ਤਾਂ ਵੱਡਾ ਇਕੱਠ ਇਸ ਸਮੇਂ, ਤਾਂ ਵਿਦਿਆਰਥੀ ਜਿਹੜੇ ਭੱਜਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕੁਝ ਲੋਕ ਨੇ ਜਿਹੜੇ ਇਸ ਸਮੇਂ ਯੂਨੀਵਰਸਿਟੀ ਦੇ ਵਿੱਚ ਦਾਖਲ ਹੋ ਗਏ ਨੇ। ਤਾਂ ਇਸ ਸਮੇਂ ਯੂਨੀਵਰਸਿਟੀ ਦੀ ਇਹ ਤਸਵੀਰ ਜਿਹੜੀ ਨਜ਼ਰ ਆ ਰਹੀ ਆ, ਤਾਂ ਅੰਮ੍ਰਿਤਪਾਲ ਦੇ ਪਿਤਾ ਭਾਈ ਤਰਸੇਮ ਸਿੰਘ ਉਹ ਵੀ ਭੱਜਦੇ ਹੋਏ ਨਜ਼ਰ ਆ ਰਹੇ ਨੇ। ਯੂਨੀਵਰਸਿਟੀ ਦੀ ਇਹ ਤਸਵੀਰ ਆ ਜਿਹੜੀ ਨਜ਼ਰ ਆ ਰਹੀ ਹੈ, ਜਿੱਥੇ ਕਿ ਲੋਕ ਦਾਖਲ ਹੋ ਗਏ ਨੇ ਯੂਨੀਵਰਸਿਟੀ ਦੇ ਅੰਦਰ, ਜਿੱਥੇ ਕਿ ਕੀ ਕਹਿਣਾ ਚਾਹੁੰਦੇ ਹੋ? ਰੋਕਿਆ ਗਿਆ, ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ? ਤਾਂ ਬਿਲਕੁਲ ਨਾਅਰੇਬਾਜ਼ੀ ਹੋ ਰਹੀ ਆ, ਰਾਜ ਕਰੇਗਾ ਖਾਲਸਾ, ਬੋਲੇ ਸੋ ਨਿਹਾਲ ਦੇ ਨਾਰੇ ਨੇ ਜਿਹੜੇ ਅੱਜ ਯੂਨੀਵਰਸਿਟੀ ਦੇ ਵਿੱਚ ਗੂੰਜ ਰਹੇ ਨੇ। ਤਾਂ ਇਸ ਸਮੇਂ ਤਸਵੀਰ ਆ ਜਿਹੜੀ ਨਜ਼ਰ ਆ ਰਹੀ ਆ, ਤਾਂ ਬਿਲਕੁਲ ਸਾਹਮਣੇ ਚੜ੍ਹਤ ਸਿੰਘ ਚੜ੍ਹਤ ਸਿੰਘ ਨਜ਼ਰ ਆ ਰਿਹਾ, ਜਿੱਥੇ ਕਿ ਤਾਂ ਬਿਲਕੁਲ ਤਾਂ ਵੱਡਾ ਇਕੱਠ ਇਸ ਸਮੇਂ, ਵੱਡਾ ਇਕੱਠ ਦੀ ਕਾਲ ਸੀ, ਤਾਂ ਜਿਹਦੇ ਵਿੱਚ ਆਪ ਮੁਹਾਰੇ ਲੋਕ ਗੇਟ ਤੋੜ ਕੇ, ਗੇਟ ਨੂੰ ਖੋਲ ਕੇ ਅੱਗੇ ਵੱਧ ਗਏ ਨੇ।
ਗੱਲ ਚੱਲੇਗੀ ਇੱਧਰ, ਜੇ ਗੱਲ ਹੋਵੇਗੀ ਪੰਜਾਬ ਦੀ ਹੋਏਗੀ, ਇੱਧਰ ਗੱਲ ਹੋਏਗੀ ਪੰਜਾਬੀਅਤ ਦੀ ਹੋਏਗੀ, ਇੱਧਰ ਗੱਲ ਹੋਏਗੀ ਸਾਡੇ ਨੌਜਵਾਨਾਂ ਦੇ ਹੱਕਾਂ ਦੀ ਹੋਏਗੀ ਤੇ ਅਸੀਂ ਉਹ ਕਰਕੇ ਰਵਾਂਗੇ। ਸਪਰੈਸ਼ਨ ਤੋਂ ਪੰਜਾਬੀ ਡਰਦਾ ਨਹੀਂ, ਰਿਪਰੈਸ਼ਨ ਤੋਂ ਓਏ ਨੌਜਵਾਨ ਡਰਦਾ ਨਹੀਂ। ਉਹਦਾ ਸਬੂਤ ਤੁਸੀਂ ਆਪਣੇ ਸਾਹਮਣੇ ਵੇਖਦੇ ਪਏ ਹੋ। ਪਹਿਲਾਂ ਅਸੀਂ ਤੋੜ ਕੇ ਲੰਘੇ, ਸਾਡੇ ਵੀਰਾਂ ਨੇ ਉਸੇ ਜੋਸ਼ ਨੂੰ ਕੈਪੀਟਲਾਈਜ਼ ਕਰਕੇ ਹੁਣ ਸਾਰੇ ਨੌਜਵਾਨ ਅੱਗੇ ਆ ਰਹੇ ਨੇ।
ਤਾਂ ਸਾਹਮਣੇ ਇੱਕ ਵਾਰ ਫਿਰ ਹੰਗਾਮਾ ਹੋ ਸਕਦਾ ਹੈ, ਜਿੱਥੇ ਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਵੱਡਾ ਇਕੱਠ ਤਾਂ ਇਸ ਸਮੇਂ ਨਜ਼ਰ ਆ ਰਿਹਾ। ਤਾਂ ਸਮੇਂ ਤਸਵੀਰ ਆ ਜਿਹੜੀ ਯੂਨੀਵਰਸਿਟੀ ਦੀ ਆ, ਜਿੱਥੇ ਕਿ ਲੋਕ ਗੇਟ ਤੋਂ ਦੀ ਵੜ ਗਏ ਨੇ।